ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Navjot Singh Sidhu ਨੂੰ ਲੈ ਕੇ ਆਈ ਵੱਡੀ ਖਬਰ। Navjot Singh Sidhu ਨੇ ਆਖਰਕਾਰ ਆਪਣੀ ਚੁੱਪੀ ਤੋੜ ਦਿੱਤੀ, ਕਿਉਂਕਿ ਹੁਣ ਉਹ ਸਿਆਸਤ ਵਿੱਚ ਆਪਣੇ ਪੈਰ ਲਾਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦੀ ਧਰਮ ਪਤਨੀ ਵੱਲੋਂ ਆਲਰੇਡੀ ਡਿਕਲੇਅਰ ਕਰ ਦਿੱਤਾ ਗਿਆ ਹੈ ਕਿ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ ਉਹ ਹੁਣ ਤੋਂ ਕਰ ਰਹੇ ਨੇ। ਹਲਕਾ ਸ਼੍ਰੀ ਅੰਮ੍ਰਿਤਸਰ ਪੂਰਬੀ ਤੋਂ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਦੀ ਚੋਣ ਉਹ ਛੇ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਹਾਰੇ ਸੀ। ਉਹਨਾਂ ਕਿਹਾ ਕਿ ਸਾਡੇ ਲੋਕਾਂ ਨੇ ਸਾਡੀ ਬੇੜੀ ਦੇ ਵਿੱਚ ਵੱਟੇ ਪਾਏ। ਨਵਜੋਤ ਕੌਰ ਸਿੱਧੂ ਸਿਆਸਤ ਵਿੱਚ, ਮਗਰ ਹੀ Navjot Singh Sidhu ਵੀ ਸਿਆਸਤ ਵਿੱਚ। ਤੇ ਦੂਸਰੇ ਪਾਸੇ Navjot Singh Sidhu Maharaja Ranjit Singh ਦੀ ਗੱਲ ਕਰ ਰਹੇ ਨੇ ਕਿ ਉਹ ਰਾਜ ਹੋਣਾ ਚਾਹੀਦਾ ਹੈ ਪੰਜਾਬ ਦੇ ਵਿੱਚ, ਪੰਜਾਬ ਦੇ ਪਾਣੀਆਂ ਦੀ ਹਿਫਾਜ਼ਤ ਹੋਣੀ ਚਾਹੀਦੀ ਹੈ, ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੀ ਜਵਾਨੀ ਦੀ, ਪੰਜਾਬ ਦੇ ਬੇਰੁਜ਼ਗਾਰਾਂ ਦੀ ਗੱਲ ਹੋਣੀ ਚਾਹੀਦੀ ਹੈ। ਤੇ ਦੂਸਰੇ ਪਾਸੇ Navjot Singh Sidhu ਕਹਿੰਦੇ ਨੇ ਕਿ ਮੇਰਾ ਕਿਰਦਾਰ ਵਿਕਿਆ ਨਹੀਂ, ਕਿਰਦਾਰ ਵੀ ਬੇਦਾਗ ਹੈ, ਬੇਈਮਾਨੀ ਨਹੀਂ ਕੀਤੀ, ਸਿਰਫ ਇੱਜ਼ਤ ਕਮਾਈ ਹੈ, ਪੈਸਾ ਨਹੀਂ ਕਮਾਇਆ, ਨਹੀਂ ਤਾਂ ਕਰੋੜਾਂ ਰੁਪਏ ਇਕੱਠਾ ਕਰ ਸਕਦੇ ਸੀ। ਉਹਨਾਂ ਕਿਹਾ ਵੇਖ ਲਓ ਮੇਰੇ ਸਾਥੀ ਕੱਖ ਤੋਂ ਕਰੋੜਾਂ ਬਣ ਗਏ, ਲੋਕੀ ਕੱਖ ਤੋਂ ਲੱਖ ਬਣਦਾ, ਉਹ ਅਰਬਾਂ ਖਰਬਾਂ ਦੇ ਮਾਲਕ ਬਣ ਗਏ, ਲੇਕਿਨ ਮੈਂ ਅਜਿਹਾ ਨਹੀਂ ਕੀਤਾ। ਤੇ ਉਹਨਾਂ ਨੇ ਕਿਹਾ ਕਿ ਪਿਛਲੇ ਸਾਲਾਂ ਤੋਂ ਸਰਕਾਰਾਂ ਵਿੱਚ ਮਾਫੀਆ ਚੱਲ ਰਿਹਾ ਹੈ, ਮਾਫੀਆ ਦਾ ਰਾਜ ਹੈ। ਸਾਬਕਾ ਕੈਬਨਿਟ ਮੰਤਰੀ Navjot Singh Sidhu ਨੇ ਕਿਹਾ ਕਿ ਉਹ ਪੁਰਾਣੀ ਵਿਵਸਥਾ ਨੂੰ ਤੋੜਨ ਅਤੇ ਇੱਕ ਨਵਾਂ ਵਿਵਸਥਾ ਬਣਾਉਣ ਲਈ ਰਾਜਨੀਤੀ ਵਿੱਚ ਆਏ ਸਨ। ਜੇ ਉਸ ਨੂੰ ਸਿਰਫ ਕਾਰੋਬਾਰ ਹੀ ਕਰਨਾ ਸੀ ਤਾਂ ਉਸ ਨੂੰ ਉਸ ਦਾ ਰਾਜਨੀਤੀ ਨਾਲ ਰਾਜਨੀਤੀ ਦੇ ਨਾਲ ਕੀ ਲੈਣਾ ਦੇਣਾ। ਜਿਸ ਦਿਨ ਕੋਈ ਉਸ ਨੂੰ ਲੋਕਾਂ ਦਾ ਭਲਾ ਕਰਨ ਲਈ ਕਹੇਗਾ, ਉਹ ਹਮੇਸ਼ਾ ਸਭ ਤੋਂ ਅੱਗੇ ਆਏਗਾ। ਯਾਨੀ ਕਿ ਰਾਜਨੀਤੀ ਨੂੰ ਉਹ ਧੰਦਾ ਨਹੀਂ ਕਹਿੰਦੇ, ਉਹ ਕਹਿੰਦੇ ਨੇ ਇਹ ਸੇਵਾ ਹੈ। ਸੇਵਾ ਕਿਵੇਂ ਕਰਨੀ ਹੈ ਇਹ ਖੁਦ ਵਿਧਾਇਕ, ਮੰਤਰੀ ਜਾਂ ਮੁੱਖ ਮੰਤਰੀ ਨੂੰ ਪਤਾ ਹੋਣਾ ਚਾਹੀਦਾ ਹੈ। ਮੈਨੂੰ ਬਦਲੇ ਵਿੱਚ ਕੁਝ ਨਹੀਂ ਚਾਹੀਦਾ। Navjot Singh Sidhu ਨੇ ਇਹ ਗੱਲ ਸ਼ਨੀਵਾਰ ਨੂੰ ਇੱਥੇ ਗਿਆਨੀ ਦੀ ਸਟਾਲ ਤੇ ਚਾਹ ਪੀਂਦੇ ਹੋਏ ਕਿਹਾ। ਸਿੱਧੂ ਨੇ ਕਿਹਾ ਕਿ ਸੂਬੇ ਦੀ ਬਿਹਤਰੀ ਲਈ ਨੀਤੀ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਸਾਰੇ ਪਾਸੇ ਮਾਫੀਆ ਦੇ ਸਰਪ੍ਰਸਤ ਹਨ। ਪਿਛਲੇ ਤੀਹ ਸਾਲਾਂ ਵਿੱਚ ਆਈਆਂ ਸਰਕਾਰਾਂ ਮਾਫੀਆ ਦੁਆਰਾ ਚਲਾਈਆਂ ਗਈਆਂ। ਸਿੱਧੂ ਉੱਥੇ ਹੀ ਖੜਾ ਹੈ, ਉਸ ਦੀ ਭਾਸ਼ਾ ਨਹੀਂ ਬਦਲੀ। ਇੱਕ ਦੂਜੇ ਨੂੰ ਗਾਲਾਂ ਕੱਢਣ ਤੋਂ ਇਲਾਵਾ ਕਿਸੇ ਨੇ ਕੋਈ ਨੀਤੀ ਜਾਂ ਪ੍ਰੋਗਰਾਮ ਨਹੀਂ ਦਿੱਤਾ। ਨੀਤੀ ਵਿੱਚ ਇਹ ਦੱਸਿਆ ਜਾਣਾ ਚਾਹੀਦਾ ਹੈ ਕਿ ਲੋਕਾਂ ਦੇ ਜੀਵਨ ਕਿਵੇਂ ਬਦਲੇ ਜਾਣਗੇ। ਸਿੱਧੂ ਨੇ ਕਿਹਾ ਕਿ ਉਹ ਹਮੇਸ਼ਾ ਕਹਿੰਦੇ ਹਨ ਕਿ ਜੇਕਰ ਸ਼ਤਰੰਜ ਰਾਣੀ ਅਤੇ ਕਿਸੇ ਵਿਅਕਤੀ ਦੀ ਜ਼ਮੀਰ ਡਿੱਗ ਪਵੇ ਤਾਂ ਖੇਡ ਖਤਮ ਹੋ ਜਾਂਦੀ ਹੈ। ਉਸ ਨੇ ਆਪਣੀ ਜ਼ਮੀਰ ਨਾਲ ਸਮਝੌਤਾ ਨਹੀਂ ਹੋਣ ਦਿੱਤਾ ਅਤੇ ਨਾ ਹੀ ਆਪਣੇ ਵਿਸ਼ਵਾਸ ਨੂੰ ਵੇਚਣ ਦਿੱਤਾ। ਉਸ ਨੇ ਕਿਰਦਾਰ ਨਾਲ ਕਦੇ ਵੀ ਸਮਝੌਤਾ ਨਹੀਂ ਕੀਤਾ। ਜਦੋਂ ਤੱਕ ਕੋਈ ਇਮਾਨਦਾਰ ਆਦਮੀ ਇਸ ਮਾਫੀਆ ਨੂੰ ਨਹੀਂ ਮਾਰਦਾ, ਰਾਜ ਖੁਸ਼ਹਾਲ ਨਹੀਂ ਹੋਵੇਗਾ, ਪੰਜਾਬ ਖੁਸ਼ਹਾਲ ਨਹੀਂ ਬਣੇਗਾ। ਸਰਕਾਰਾਂ ਕਰਜ਼ੇ ਲੈ ਕੇ ਚਲਾਈਆਂ ਜਾ ਰਹੀਆਂ ਹਨ, ਪਰ ਕੋਈ ਨੀਤੀ ਜਾਂ ਬਜਟ ਐਲਾਨ ਨਹੀਂ ਕੀਤਾ ਜਾਂਦਾ। ਰਾਜਨੀਤੀ ਉਸ ਦਾ ਮਿਸ਼ਨ ਹੈ ਅਤੇ ਉਹ ਪੰਜਾਬ ਨੂੰ ਪਿਆਰ ਕਰਦਾ ਹੈ। ਯਾਨੀ ਕਿ ਨੀਤੀ, ਉਸ ਦਾ ਮਿਸ਼ਨ ਹੈ। ਆਉਣਗੇ ਜਲਦੀ Navjot Singh Sidhu ਸਿਆਸਤ ਦੇ ਵਿੱਚ, ਯਾਨੀ ਕਿ ਵਿਰੋਧੀਆਂ ਦੇ ਛੱਕੇ ਛੁਡਾਉਣਗੇ, ਵਿਰੋਧੀਆਂ ਨੂੰ ਫਿਰ ਭਾਜੜਾਂ ਪੈਣਗੀਆਂ, ਚਾਹੇ ਉਸ ਦੀ ਆਪਣੀ ਪਾਰਟੀ ਦੇ ਵਿੱਚ ਕਿਉਂ ਹੀ ਵੱਡੇ ਆਗੂ ਉਸ ਦਾ ਵਿਰੋਧ ਕਰਨ।